ਆਹ ਦੇਖੋ ਵੀ ਨੌਜਵਾਨੋ, ਅੱਜ ਦੇ ਨੌਜਵਾਨ ਹੱਥੀਂ ਕਣਕ ਵੱਢ ਰਹੇ ਨੇ। ਦੀਪ, ਕਿਵੇਂ ਹੱਥੀਂ ਕਣਕ ਵੱਢੀ ਜਾਂਦਾ?
ਸਤਿ ਸ਼੍ਰੀ ਅਕਾਲ ਬਾਈ ਪਹਿਲਾਂ ਤਾਂ ਸਾਰਿਆਂ ਨੂੰ। ਤੇ ਇਹ ਬਾਈ ਆਪਾਂ ਹੱਥੀਂ ਨਹੀਂ ਵੱਢ ਰਹੇ, ਇਹ ਜਿਵੇਂ ਹੁਣ ਆਪਾਂ ਨੂੰ ਵੀ ਪਤਾ ਵੀ ਆਪਣਾ ਫਸਲਾਂ ਪੱਕੀਆਂ ਹੋਈਆਂ ਨੇ ਹਨਾ, ਤੇ ਵੀ ਆਹ ਲਾਈਟ ਆ ਉੱਪਰ ਟਰਾਂਸਫਾਰਮ ਆ, ਤੇ ਵੀ ਆਪਾਂ ਇਹ ਕਹਿੰਦੇ ਆ ਵੀ ਆਪਾਂ ਬਚਾ ਰੱਖੋ ਜਿੰਨਾ ਹੋ ਸਕਦਾ ਆਪਦਾ, ਕਿਉਂਕਿ ਇਹ ਪੁੱਤਾਂ ਵਾਂਗੂ ਬਈ ਆਪਾਂ ਛੇ ਮਹੀਨੇ ਹਨਾ ਇਹਦੀ ਰਾਖੀ ਕਰਕੇ ਬਚਾ ਕੇ ਰੱਖਦੇ ਆ।
ਹਾਂਜੀ ਹਾਂਜੀ। ਅੱਛਾ, ਟਰਾਂਸਫਾਰਮ ਕਰਕੇ ਵੱਢ ਰਹੇ ਆ।
ਜਮਾਂ ਜਦੋਂ ਪੱਕ ਜਾਂਦੀ ਆ ਉਦੋਂ ਆਪਾਂ ਪਤਾ ਕੀ ਅਣਗਹਿਲੀਆਂ ਕਰਦੇ ਆ, ਨਾ ਤਾਂ ਆਪਾਂ ਟਰਾਂਸਫਾਰਮਰ ਲਵੋਂ ਵੱਢਦੇ ਆਗੇ ਤੇ ਨਾ ਆਪਾਂ ਖੇਤ ਆਉਣੇ ਆ। ਠੀਕ ਆ, ਆਪਾਂ ਸਾਰੇ ਕਿਸਾਨ ਭਰਾਵਾਂ ਨੂੰ ਇਹ ਬੇਨਤੀ ਕਰਦੇ ਆ ਵੀ ਬਾਈ ਜਿਨ੍ਹਾਂ ਦੇ ਵੀ ਟਰਾਂਸਫਾਰਮ ਹਨਾ ਕਣਕ 'ਚ ਨੇ ਜਾਂ ਲਵੇ ਨੇ, ਤੇ ਵੀ ਉਹਨਾਂ ਨੂੰ ਸਾਰੇ ਵੀਰਾਂ ਨੂੰ ਆਪਣੀ ਇਹ ਬੇਨਤੀ ਆ ਵੀ ਬਾਈ ਬਣੇ ਜੇ ਆਪਾਂ ਥੋੜਾ ਥੋੜਾ ਥਾਂ ਆਪਦੇ ਲਵੋਂ ਵੱਢ ਲਾਂਗੇ, ਆਪਣਾ ਕੋਈ ਫਰਕ ਨਹੀਂ ਪੈਂਦਾ, ਆਪਣਾ ਕੁਝ ਘਾਹਦਾ ਨਹੀਂ। ਠੀਕ ਆ, ਅੱਜ ਦੇ ਪਤਾ ਕੀ ਆ ਬਾਈ, ਜਿਹੜੀ ਨਵੀਂ ਪਨੀਰੀ ਆ, ਅਗਲਾ ਕਹਿੰਦਾ ਮਸ਼ੀਨ ਆਊ ਬਾਈ ਉੱਤੇ ਵੱਢ ਲਾਂਗੇ। ਬਾਈ ਮਸ਼ੀਨ ਦਾ ਜਿੱਦੇ ਆਊ ਦੇਖੀ ਜਾਊ, ਆਪਣੀ ਫਸਲ ਪੱਕੀ ਹੋਈ ਆ, ਛੇ ਮਹੀਨੇ ਦੀ ਮਿਹਨਤ ਆ, ਪਰਮਾਤਮਾ ਨਾ ਕਰੇ ਕੋਈ ਅਣਹੋਣੀ ਹੋ ਜੇ ਬਾਈ, ਫਿਰ ਆਪਾਂ ਕੀ ਕਹਾਂਗੇ। ਠੀਕ ਆ, ਇਹ ਬਾਈ ਆਪਣਾ ਇੱਥੋਂ ਲਵੇ ਵੱਢੀ ਜਾਂਦੇ ਆ, ਆਪਣਾ ਦਸ ਮਿੰਟ ਜਾਂ ਪੰਦਰਾਂ ਮਿੰਟ ਦਾ ਕੰਮ ਹੁੰਦਾ ਸਾਰਾ ਆਪਣੇ। ਠੀਕ ਆ, ਇਹ ਨਹੀਂ ਹੈਗਾ ਵੀ ਆਪਾਂ ਨੂੰ ਸਾਰਾ ਦਿਨ ਲੱਗ ਜੂ। ਇਹ ਬਾਈ ਇੱਥੋਂ ਵੱਢਾਂਗੇ, ਇਹ ਚੀਜ਼ ਦਾ ਆਪਾਂ ਨੂੰ ਫਾਇਦਾ। ਤੇ ਸਾਰੇ ਕਿਸਾਨ ਭਰਾਵਾਂ ਨੂੰ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਵੀਰ ਬਣ ਕੇ ਯਾਰ, ਠੀਕ ਆ, ਥੋੜੀ ਥੋੜਾ ਥਾਂ ਲਵੋ ਵੱਢ ਲਓਗੇ ਤੇ ਬਾਈ ਸਾਰਿਆਂ ਦਾ ਹੀ ਫਾਇਦਾ ਇਹ ਚ। ਤੇ ਦੂਜੀ ਗੱਲ ਬਾਈ, ਆਪਾਂ ਜਿਹੜੇ ਬਿਜਲੀ ਮਹਿਕਮੇ ਵਾਲੇ ਨੇ, ਸਰਕਾਰ ਆ, ਸਾਰਿਆਂ ਨੂੰ ਆਪਾਂ ਰਿਕੁਐਸਟ ਹੀ ਆ, ਚਾਹੇ ਬੇਨਤੀ ਲਾ ਲਓ ਵੀ ਵੀਰ ਬਣ ਕੇ ਜਿਹੜੀ ਆਪਾਂ ਲਾਈਟ ਕਿਸੇ ਨੇ ਦਾਲ ਸਬਜ਼ੀ ਰਮਾਉਣੀ ਆ ਆਪਣੀ ਹਨਾ, ਬਰਸੀਨ ਹੋ ਗਿਆ, ਕੱਖ ਹੋ ਗਏ, ਜਿਨ੍ਹਾਂ ਨੇ ਵੀ ਰਮਾਉਣੇ ਆ, ਠੀਕ ਆ, ਉਹਨਾਂ ਲਈ ਲਾਈਟ ਜਾਂ ਤਾਂ ਸ਼ਾਮ ਦੇ ਟਾਈਮ ਦਿੱਤੀ ਜਾਵੇ, ਕਿਉਂਕਿ ਉਦੋਂ ਐਦਾਂ ਦੀ ਕੋਈ ਗੱਲਬਾਤ ਨਹੀਂ ਹੁੰਦੀ, ਜਾਂ ਸਵੇਰੇ ਸੁਨੇਹਾ ਦਿੱਤੀ ਜਾਵੇ ਵੀ ਉਹ ਵੀ ਟਾਈਮ ਬੈਸਟ ਆ ਗਿਆ, ਕਿਉਂਕਿ ਜਿਹੜੀ ਦੁਪਹਿਰ ਦੇ ਟਾਈਮ ਲਾਈਟ ਆਉਂਦੀ ਆ ਬਈ ਉਹ 'ਚ ਚਗਿਆੜੇ ਡਿੱਗਣ ਦੇ ਡਰ ਨੇਗੇ। ਠੀਕ ਆ, ਤਾਂ ਕਰਕੇ ਬਈ ਸਾਰਿਆਂ ਨੂੰ ਬੇਨਤੀ ਆ ਵੀ ਬਾਈ ਬਣੇ ਹੁਣ ਜਮਾ ਸਿਰੇ ਤੇ ਕੰਮ ਆ, ਆਪੋ ਆਪਣਾ ਬਚਾਅ ਰੱਖੋ ਬਈ। ਤੇ ਆ ਇੰਨਾ ਕੁ ਥਾਂ ਮੇਰੇ ਭਰਾ, ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਵੀ ਜਰੂਰ ਵੱਢ ਲਓ। ਧੰਨਵਾਦ।